ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਤਿੰਨ ਝੋਟੀਆਂ ਆਪਾਂ ਲੈ ਕੇ ਆਏ ਹਾਂ ਹਰਿਆਣੇ ਵਾਲੀਆਂ ਤੇ ਬਾਈ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਰਾਜ?
ਪੂਰੇ ਵਧੀਆ ਵੀਰੇ, ਪੂਰੇ।
ਓਕੇ, ਤੇ ਨੰਬਰ ਬੋਲੀਂ ਬਾਈ।
98763 ਵੀਰੇ 47016।
ਪਿੰਡ ਸਹਿਣਾ।
ਪਿੰਡ ਸਹਿਣਾ, ਹਾਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਹਾਂ, ਤਹਿਸੀਲ ਤਪਾ, ਨੇੜੇ ਭਦੌੜ ਤੇ ਪੱਖੋਂ ਕੈਂਚੀਆਂ ਰਹਿ
ਠੀਕ ਆ। ਅੱਜ ਆਪਾਂ ਤਿੰਨ ਝੋਟੀਆਂ ਦਿਖਾਉਣੀਆਂ?
ਹਾਂ, ਤਿੰਨ ਦਿਖਾਵਾਂਗੇ ਵੀਰੇ।
ਚੰਗਾ ਰਿਸਪੌਂਸ ਆਉਂਦਾ ਪਹਿਲਾਂ ਬਾਈ?
ਬਾਈ ਇੱਕ ਨੰਬਰ ਜਮਾ।
ਠੀਕ ਆ ਵੀਰੇ। ਤੇ ਤਿੰਨ ਅੱਜ ਗੱਭਣਾਂ ਹੀ ਆ ਤਿੰਨੇ?
ਹਾਂ, ਗੱਭਣਾਂ ਆ ਵੀਰੇ ਤਿੰਨੇ ਅੱਜ।
ਠੀਕ ਆ, ਤਿੰਨੇ ਗੱਭਣਾਂ। ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ, ਕੀ ਰਿਕਾਰਡ ਹੈ ਇਹਦਾ?
ਇਹ ਵੀਰੇ ਦੂਜਾ ਸੂਆ ਸੂ, ਪਲੂਣ ਨੇ ਦਿੱਤਾ ਇਹਨੇ 13-14 ਕਿਲੋ ਦੁੱਧ ਮਾਲਕਾਂ ਨੇ ਦੱਸਿਆ।
ਐਤਕੀ?
ਐਤਕੀ 15 ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ।
15 ਕਿਲੋ।
ਖਰਾ ਦੇ ਦੂ ਵੀਰੇ ਜਮਾ।
ਠੀਕ ਆ ਵੀਰੇ। ਬਾਕੀ ਦੀ ਗੱਲ ਕਰ ਲਓ ਬਾਈ ਨਾਲ ਸੰਪਰਕ ਜ਼ਰੂਰ। ਤੇ ਦੇਖੋ ਜੀ, ਥੱਲੇ ਤੋਂ ਝੋਟੀ ਦੇਖੋ ਤੇ ਕੱਦ ਕਾਠ ਪੂਰਾ ਵੱਡਾ ਹਨਾ।
ਹਾਂ, ਫੁੱਲ ਸਾਈਜ਼ ਦੀ ਵੀਰੇ।
ਫੁੱਲ ਸਾਈਜ਼ ਦੀ। ਤੋਰਿਓ ਮਾੜੀ ਜੀ।
ਰੰਗ ਰੁੰਗ ਸਾਹਮਣੇ ਆ ਤੁਹਾਡੇ, ਕੁਆਲਿਟੀ
ਓਕੇ, ਓਕੇ, ਓਕੇ। ਤੋਰਿਓ ਵੀਰੇ। ਤੇ ਝੋਟੀ ਪੂਰੀ ਚੰਗੀ ਆ। ਬਾਕੀ ਦੀ ਗੱਲ ਬਾਈ ਦੀਆਂ ਵੀਡੀਓ ਆਪਾਂ ਕਰਦੇ ਹੀ ਰਹਿੰਦੇ ਆ। 10ਵੀਂ 11ਵੀਂ ਵੀਡੀਓ ਹੈਗੀ, ਚੰਗੇ ਪਸ਼ੂ ਹੁੰਦੇ ਆ ਤੇ ਪਸ਼ੂ ਮਾੜਾ ਨਹੀਂ ਹੁੰਦਾ। ਇਹਦਾ ਤਾਂ ਕੋਈ ਕੱਦ ਕਾਠ ਦਾ ਅੰਤ ਹੀ ਕੋਈ ਨਹੀਂ ਹਨਾ ਰਾਜ, ਬਾਹਲੀ ਵੱਡੀ ਝੋਟੀ।
ਐਡੀ ਵੱਡੀ ਝੋਟੀ ਆ, ਕੱਦ ਵਜਨ, ਰੰਗ।
ਬਹੁਤ ਵੱਡੀ ਤੇ ਲੰਮਾਈ ਲਮੂਈ। ਦਿਨ ਕਿੰਨੇ ਕੱਟੂਗੀ ਰਾਜ?
ਦਿਨ ਵੀਰੇ ਲੈ ਜੂ ਹਜੇ ਹਫ਼ਤੇ ਤੋਂ ਬਾਹਰ ਲੈ ਜੂ।
ਆਹ ਦੇਖੋ ਜੀ।
8-9।
ਲੈ ਚੱਲ। ਪੂਰੀ ਸਪੇਸ ਤੇ ਥਣ ਲੱਗਿਆ ਚੰਗੀ ਪੂਰੀ ਥੱਲਿਓਂ ਹਨਾ।
ਕੱਦ ਇੱਕ ਨੰਬਰ। ਵਜਨ ਵੱਡੀ ਆ ਪੂਰੀ, ਸਾਈਜ਼ ਮੰਨ ਕੇ ਆਵੇ ਬੰਦਾ।
ਠੀਕ ਆ, ਸਾਈਜ਼ ਦਾ ਕੋਈ।
ਰੋਕ ਲੈ ਕੇ।
ਆ ਲਓ ਜੀ, ਲੈ ਚੱਲ, ਲੈ ਚੱਲ, ਕੋਈ ਚੱਕਰ ਨਹੀਂ। ਆਹ ਦੇਖੋ ਜੀ, ਚੰਗੀ ਵੱਡੀ ਝੋਟੀ ਹੈਗੀ ਤੇ ਥਣ ਲੇਵਾ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾਵਾਂ ਤੇ ਸਿੰਗ ਸੁੰਗ ਦੇਖੋ ਤੇ ਕੱਦ ਵਜਨ ਦਾ ਕੋਈ ਇੱਥੇ ਜਾ ਬਾਈ ਰਾਜ।
ਨਾੜਾਂ ਨੂੜਾਂ ਦਿਖਾ ਦੇ, ਚੈੱਕ, ਕਾਹਨੂੰ ਗੱਲਾਂ ਕਰਦਾ।
ਆਹ ਦੇਖੋ ਜੀ, ਤੁਸੀਂ ਫੇਸ ਦੇਖੋ ਕਿੰਨਾ ਪਿਆਰਾ, ਸੂਆ ਦੂਜਾ, ਹਾਥੀ ਦੇ ਬੱਚੇ ਜਿੱਡੀ ਝੋਟੀ ਹੈਗੀ। ਆਹ ਦੇਖੋ ਥਣ ਦੇਖੋ, ਕੱਲੇ ਕੱਲੇ ਸਪੇਸ ਤੇ ਲੱਗੇ ਹੋਏ ਆ ਤੇ ਚੰਗੀ ਝੋਟੀ ਆ। ਕਰਿਓ ਬਾਈ ਨਾਲ ਸੰਪਰਕ ਤੇ ਰੇਟ ਦੱਸ ਇਹਦਾ ਰਾਜ ਕੀ ਹੈਗਾ।
ਰੇਟ ਇਹਦੇ ਵੀਰੇ ਆਪਾਂ 1.15 ਬਸ ਲੈਣ ਦੇਣ ਪਾਉਣਾ।
ਤੇ ਮਾਣ ਤਾਨ ਦਾ
ਆਪਾਂ ਲੋਕਾਂ ਨੂੰ 35 ਨਹੀਂ ਮੰਗਿਆ, ਡੂਢ ਨਹੀਂ ਮੰਗਿਆ।
ਬਾਹਲੀ ਵੱਡੀ ਝੋਟੀ ਆ।
ਮੈਂ ਕਹਿੰਦਾ ਕੱਦ ਦੇਖ ਤੂੰ, ਲੰਮੀ ਦੇਖ ਫੀਤਾ।
ਹਾਂ, ਲੰਮਾਈ ਲਮੂਈ ਤਾਂ।
7 ਫੁੱਟ ਲੰਮੀ ਹੋਊ ਘੱਟੋ ਘੱਟ।
ਕਿੰਨੇ ਦਿਨ ਕੱਟ ਜੂਗੀ?
ਹਜੇ ਵੀਰੇ ਹਫ਼ਤੇ ਤੋਂ ਬਾਹਰ ਲੈ ਜੂ।
ਠੀਕ ਆ, ਤੇ ਮੁੱਲ 1.15 ਤੇ ਮਾਣ ਤਾਨ ਹੋ ਜੂ।
ਮਾਣ ਤਾਨ ਮੌਕੇ ਤੇ ਕਰ ਦਾਂਗੇ, 15 ਕਿਲੋ ਦੀ ਗਾਰੰਟੀ ਤੇ ਦੇਵਾਂਗੇ ਆਪਾਂ।
ਠੀਕ ਆ, ਤੇ 2 ਨੰਬਰ ਵਾਲੀ ਦੀ ਗੱਲ ਕਰ ਲਈਏ।
ਹਾਂ, 2 ਨੰਬਰ ਇਹ ਵੀ ਗੱਭਣੀ ਆ ਵੀਰੇ।
ਇਹ ਵੀ 5-4 ਦਿਨ ਕੱਟਦੀ ਆ ਹਫ਼ਤਾ ਹੀ ਲੈ ਜੂਗੀ ਹਨਾ, ਤੋਰ ਕੇ ਦਿਖਾਓ।
ਇਹ ਵੀ ਲੈਂਦੀ ਆ 5-7 ਦਿਨ। ਲੈ ਜੂ, ਲੈ ਜੂ ਹਫ਼ਤਾ।
ਤੇ ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦੇ ਵੀਰੇ ਲੈਣ ਦੇਣ 98,000।
ਬਹੁਤ ਰੇਟ ਠੀਕ ਆ ਹਨਾ।
ਮੈਂ ਕਹਿੰਦਾ ਆਪਾਂ ਰੇਟ ਯਾਰ ਜਮਾ ਜਾਇਜ਼ ਪਾਉਣੇ ਆ।
ਹਾਂ, ਜੇ ਐ ਨਹੀਂ ਵੀ ਜੇ ਆਪਣੇ ਜ਼ਿਆਦੇ ਵਿਕਣ ਲੱਗ ਗਿਆ ਪਰ ਰੇਟ ਨਹੀਂ ਬਾਹਲਾ ਵਧਾਉਣਾ।
ਰੇਟ ਨਹੀਂ ਵਧਾਉਣਾ, ਐ ਨਹੀਂ ਵੀ ਅਗਲੇ ਦੀ ਦਿਮਾਗ 'ਚ ਨਾ ਆਵੇ।
ਹਾਂ, ਨਹੀਂ, ਇਹ ਤੁਹਾਡੀ ਗੱਲ ਸਹੀ। ਆਪਾਂ ਨੂੰ ਜਿੱਥੇ 2000 ਰੁਪਏ ਦਿੱਤਾ ਆਪਾਂ ਦੇ ਦੇਣੀ ਆ ਹਨਾ।
ਜਾਨਵਰ ਦਿਖਾ ਦੇ, ਰੂਹ
ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ ਵਾ ਤੇ ਫੇਸ ਕਰੋ ਚੈੱਕ, ਕੱਦ ਕਾਠ ਪੂਰਾ ਫੁੱਲ ਸਾਈਜ਼ ਦੀ ਝੋਟੀ ਹੈਗੀ, ਕੋਈ ਕਮੀ ਨਹੀਂ ਹੈਗੀ।
ਕਿਸੇ ਵੀ ਪਾਸੇ ਹੱਥ ਧਰਾ ਨਹੀਂ ਰੰਗ ਤੇ ਨਾ ਹੋਰ।
ਕੱਦ ਵਜਨ ਚ, ਸਾਈਜ਼ ਚ।
Okay okay.
ਦਿਖਾ ਦੇ ਤੋਰ ਕੇ ਬਾਈਆਂ ਨੂੰ ਬਾਹਰ ਨੂੰ ਇੱਧਰ।
ਤੋਰਾ ਤਾਰਾ ਦਿਖਾ ਤੇ ਸ਼ਾਈਨਿੰਗ ਵਗੈਰਾ ਪੂਰੀ ਆ ਹਨਾ, ਸਿੰਗ ਸੁੰਗ ਦੀ।
ਪੂਰੀ ਸ਼ਾਈਨਿੰਗ ਤਾਂ ਵੀਰੇ ਕਿਆ ਬਾਤ ਹੀ ਆ।
ਤੇ ਸੂਆ ਕਿਹੜਾ ਆ ਗਿਆ ਇਹਦਾ ਰਾਜ?
ਇਹਦਾ ਵੀਰੇ ਤੀਜਾ ਹੈਗਾ।
ਤੀਜਾ ਸੂਆ। ਤੇ ਦੁੱਧ ਕਿੰਨਾ ਕੱਢ ਦੂਗੀ ਐਤਕੀ?
ਦੁੱਧ ਇਹ ਵੀਰੇ ਆਪਾਂ 13 ਲੀਟਰ ਦੁੱਧ ਕੱਢ ਦੂਗੀ। 12 ਮਾਲਕਾਂ ਨੇ ਦੱਸਿਆ ਵੀ ਚੋਇਆਗਾ।
ਜਮਾ ਜਾਇਜ਼ ਗੱਲ ਆ ਜੀ, ਇਹਨੇ ਨਾ ਕੱਢਿਆ ਫਿਰ ਕੱਢਣਾ ਕਿਹਨੇ ਹਨਾ।
ਹਾਂ ਹਾਂ, ਜਣੀ ਕਿ ਐਤਕੀ ਪੂਰੀ ਇਹਦੀ ਉਮੀਦ ਆ ਵੀ 13 ਕਿਲੋ ਦੁੱਧ ਦੇ ਦੂ, ਜਣੀ ਕਿ 12 ਮੰਨ ਕੇ ਲੈ ਜਾ ਅਗਲਾ ਯਾਰ।
ਪਲੱਸ ਹੀ ਦੇ ਦੋ 13 ਤੋਂ। ਓਕੇ ਵੀਰੇ, ਬਹੁਤ ਚੰਗੀ ਝੋਟੀ ਇਹਦੇ ਵੀ ਤੁਹਾਨੂੰ ਥਣ ਥੁਣ ਕਰਾਈਏ ਨੇੜੇ ਤੋਂ ਚੈੱਕ।
ਹਾਂ, ਐਵੇਂ ਆਪਾਂ
ਆ ਦੇਖੋ ਕੱਲੇ ਕੱਲੇ ਥਣ ਲੱਗਿਆ ਤੇ ਸਿੰਗ ਵੀ ਪੂਰਾ ਵਧੀਆ। ਤੇ ਸੂਆ ਕਿਹੜਾ ਆ ਗਿਆ ਤੀਜਾ ਇਹਦਾ ਵੀ?
ਤੀਜਾ ਸੂਆ ਵੀਰੇ ਨਾਲ ਰੇ ਨਾਲ ਆਪਾਂ।
ਆਹ ਗੱਲਾਂ ਰੇ ਨਾਲ ਆ ਜਮਾ। ਤੇ ਮੁੱਲ ਹੈਗਾ 98,000 ਹਨਾ, 98,000 ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂ ਵੀਰੇ, ਜਾਇਜ਼ ਮੁੱਲ ਆ ਜਮਾਂ, ਦੇਖ ਬਾਈ ਵਜਨ ਕੱਦ ਵਜਨ ਕਿੱਥੇ ਪਿਆ।
ਆਹ ਦੇਖੋ ਤੇ ਝੋਟੀਆਂ ਬਾਈ ਉਧਰੋਂ ਹੀ ਖਰੀਦਦਾ ਤੇ ਕੱਲੀ ਪੂਛ ਮਗਰ ਨਾ ਜਾਇਆ ਕਰੋ ਵੀ ਪੂਛ ਕੱਲੀ ਕਾਲੀ ਆ ਤੇ ਪਸ਼ੂ ਚ ਕੁਛ ਹੋਵੇ ਨਾ ਹਨਾ, ਕੁਆਲਿਟੀ ਹੋਵੇ ਪਸ਼ੂ, ਦੁੱਧ ਵਾਲੇ ਪਸ਼ੂ ਜਿਵੇਂ।
ਹਾਂ ਹਾਂ, ਕੁਆਲਿਟੀ ਹੋਵੇ, ਕੁਆਲਿਟੀ। ਆ ਦੇਖ ਲੈ ਕਿੱਡੀਆਂ ਕਿੱਡੀਆਂ ਝੋਟੀਆਂ ਨੇ।
ਆਹ ਦੇਖੋ, ਆਹ ਤਾਂ ਵੀਰੇ ਬਹੁਤ ਵੱਡੀ ਝੋਟੀ ਆ ਪਹਿਲੇ ਨੰਬਰ ਆਈ ਤਾਂ। ਤੇ ਜਿਹੜੀ ਆਪਾਂ ਆਹ ਦੇਖੀ ਇਹਨੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਆ ਹਨਾ ਇਹ।
ਹਾਂ ਹਾਂਜੀ, ਲక్ష్ਮੀ ਇਹ ਅਜੇ ਦੁੱਗੀ ਆ ਵੀਰੇ, ਪਿਓਰ ਕੱਚੇ ਦੋ ਦੰਦ ਆ।
ਤੇ ਬਾਕੀ ਤਾਂ ਵੀਰੇ ਜਿਵੇਂ ਬਾਈ ਨੂੰ ਜਾਣਕਾਰੀ ਮਿਲਦੀ ਹੈ ਨਾ ਗਾਂਹ ਤੋਂ ਉਵੇਂ ਦੱਸ ਦਿੰਦਾ, ਬਾਕੀ ਹਿਸਾਬ ਕਿਤਾਬ ਤੁਸੀਂ ਲੈ ਲਿਆ ਕਰੋ।
ਆ ਦਿਖਾ ਦੇ ਸਿੰਘ ਸੁੰਗ ਸਾਰਾ ਕੁਆਲਿਟੀ
ਫੇਸ ਕਰੋ ਚੈੱਕ, ਆਹ ਦੇਖੋ। ਤੇ ਮੈਂ ਕਹਿੰਦਾ ਸਿੰਗ ਸੁੰਗ ਦਾ ਅੰਤ ਹੀ ਕੋਈ ਨਹੀਂ ਹਨਾ।
ਵੀਰੇ, ਘੜ ਘੜ ਲੱਗਿਆ, ਕੋਈ ਬਣਾਇਆ ਨਹੀਂ, ਰੀਜਨਲ ਸਿੰਗ ਹੈ।
ਆਹ ਦੇਖੋ ਪੂਣੀ ਵਰਗਾ ਸਿੰਗ ਹੈਗਾ ਤੇ ਬਾਕੀ ਦਾ ਮੱਥਾ ਦੇਖੋ ਕਿੰਨਾ ਪਿਆਰਾ ਹੈਗਾ। ਆਹ ਦੇਖ ਕੌਲੀ ਜਿੱਡਾ ਮੂੰਹ ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਫੇਰੀਆਂ ਹੱਥ ਮੂਹਰੇ ਮੜਾ ਜਾ।
ਕੌਲੀ ਜਿੱਡੀ ਮੂੰਹ ਆ, ਕੌਲੀ ਜਿੱਡਾ, ਜਮੀ ਨਹੀਂ ਬਰੀਕ ਗੱਲ ਹੈ ਵੀਰੇ।
ਆਹ ਦੇਖੋ ਜੀ, ਜਮੇ ਹੀ ਹੈ ਨਹੀਂ ਕੁਛ ਵੀ।
ਲੈ
ਤੇ ਥਣ ਦੇਖੋ ਪੋਲਾ ਲੱਗਿਆ ਵਾ ਪੂਰਾ।
ਲੈ
ਦੇਖੋ ਖੋਲੋ ਇਹਨੂੰ ਵੀ ਤੋੜ ਕੇ ਦਿਖਾ ਦਿਓ।
ਬਾਈ, ਦੂਜਣਾ ਵਾਲਾ ਜਗਾੜ ਲੱਗਿਆ ਹੋਇਆ ਆ। ਤੋੜ ਦੇ ਪੁੱਤ,
ਇਹ ਤਾਂ ਕੱਟੀ ਦਾ ਅੰਤ ਹੀ ਕੋਈ ਨਹੀਂ, ਅੰਤ ਮੁੱਕੇ ਪਿਆ ਹਨਾ।
13 ਕਿਲੋ ਪਲੂਣ ਹੀ ਦੇ ਦੂ ਬਾਈ।
ਠੀਕ ਆ। ਤੇ ਕਿੰਨੇ ਪੈਸੇ ਲਵਾਂਗੇ ਰਾਜ ਦੇ?
ਪੈਸੇ ਇਹਦਾ ਲੈਣ ਦੇਣ ਵੀਰੇ 1.5 ਆ,
ਤੇ ਜਾਇਜ਼ ਜਦ
ਜੈ ਜੇ ਆਪਾਂ ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਬਸ ਠੀਕ ਆ। ਆਹ ਦੇਖੋ ਜੀ,
ਪਰ ਕੱਟੀ ਅਗਲਾ ਕਹੂਗਾ ਵੀ ਝੋਟੀ ਟੌਪ ਦੀ ਝੋਟੀ ਆ, ਬਟਨ ਵਾਲੀ ਆ, ਬਟਨ ਵਾਲੀ ਬਿੱਲੀਆਂ ਵਾਲੀ ਵੀਰੇ।
ਬਟਨ ਵੀ ਲੱਗੇ ਵੇ ਹਨਾ। ਠੀਕ ਆ। ਆਹ ਦੇਖੋ ਤੇ ਵੀਰੇ ਪੂਛ ਦੇ ਵਿੱਚ ਇੱਕ ਵੀ ਵਾਲ ਚਿੱਟਾ ਨਹੀਂ, ਜਿਹਨੂੰ ਕੁਆਲਿਟੀ ਕਹਿੰਦੇ ਆ ਨਾ ਪਿਓਰ ਉਹ ਹੈਗੀ।
ਉਧਰ ਵੀ ਲੈ ਜਾ।
ਤੇ ਦੁੱਧ ਕਿੰਨਾ ਕੱਢ ਦੂ ਰਾਜ ਇਹ?
ਦੁੱਧ ਵੀਰੇ 13 ਕਿਲੋ ਗਾਰੰਟੀ ਨਾਲ ਦੁੱਧ ਝੋਟੀ ਅਜੇ ਹਫ਼ਤੇ ਤੋਂ ਬਾਹਰ ਲੈ।
ਆਹ ਦੇਖੋ ਜੀ, ਤੁਸੀਂ ਫੇਸ ਕਰੋ ਚੈੱਕ, ਕਿਆ ਬਾਤ ਆ।
ਹਾਂ,
ਤੇ ਰੰਗ ਬਹੁਤ ਸੋਹਣਾ, ਫੇਸ ਪੂਰਾ ਚੰਗਾ, ਕੁੰਬਲਾ ਵਗੈਰਾ ਭੋਰਾ ਵੀ ਨਹੀਂ।
ਰੰਗ ਰੁੰਗ
ਤੇ ਦੋ ਦੰਦ ਦਾ ਮੂੰਹ ਹੋਏ,
ਬਰੀਕ ਆ ਵੀਰੇ, ਚਮੜੀ ਦਿਖਾ ਦੇ, ਟੈਰੀ ਕਾਟ ਵਰਗੀ ਆ ਹੈ।
ਚਮੜੀ ਦੇਖ ਟੈਰੀ ਕਾਟ ਆ ਜਮਾ ਜਮਾ ਟੈਰੀ ਕਾਟ ਆ। ਦੇਖੋ, ਆਹ ਦੇਖੋ ਲਓ ਇੱਕ ਨੰਬਰ।
ਦੋ ਦੰਦ ਆ ਵੀਰੇ, ਦੋ ਦੰਦ।
ਤੇ ਕਿੰਨੇ ਦਿਨ ਕੱਢ ਜੂਗੀ ਰਾਜ?
ਹਫਤਾ ਲੈ ਜੂ ਵੀਰੇ ਹਜੇ ਫੁੱਲ।
ਕਿੰਨੀ ਉਮੀਦ ਆਪਾਂ ਪਲੂਣ ਤੋਂ ਦੁੱਧ ਹੀ ਲਾ ਸਕਦੇ ਆ ਤੋਂ?
ਯਾਰ 13 ਕਿਲੋ ਆਪਾਂ ਗਾਰੰਟੀ ਨਾਲ ਦੇ ਦਾਂਗੇ ਫੁੱਲ, ਹਫਤੇ ਤੋਂ ਬਾਹਰ ਲੈ ਜੂ ਵੀਰੇ।
ਦਿਨ ਕਿੰਨੇ ਕੱਟੂਗੀ? ਤੇ ਡਿਮਾਂਡ ਆ ਗਈ ਇਹਦੀ?
ਬਾਕੀ ਲੇਵਾ ਦਿਖਾ ਦੇ, ਦੂਰੋਂ ਆਪ ਹੀ ਦਿੰਦਾ, ਦੂਜਣਾ ਨੂੰ ਨਹੀਂ ਲੱਗਦਾ।
ਹਾਂ ਨਹੀਂ, ਆਹ ਦੇਖੋ ਜੀ।
ਦੇਖ ਦੇਖ,
ਤੇ ਜੇ ਝੋਟੀ ਹਰਿਆਣੇ 'ਚ ਖੜੀ ਹੁੰਦੀ ਉਹਦਾ ਮੁੱਲ ਬਹੁਤ ਹੋਣਾ ਸੀ ਨਾ।
ਹਾਂ ਹਜੇ ਤੋਪੇ ਤੋੜ ਦੇਣੇ ਆ ਬਣਨ ਦੇ ਵੀਰੇ।
ਤੇ ਆਪਾਂ ਪਿੰਡਾਂ 'ਚੋਂ ਲਿਆਉਂਦੇ ਮਾਲ ਉਧਰੋਂ।
ਪਿੰਡਾਂ ਚੋਂ ਵੀਰੇ, ਲੋਕਲ ਪਿੰਡਾਂ 'ਚ ਤੁਰ ਫਿਰ ਕੇ ਰੰਗ ਰੁੰਗ ਦੇਖ, ਕੁਆਲਟੀਆਂ ਲੈਣੇ ਆਪਾਂ, ਐ ਨਹੀਂ ਗੱਲ ਕੋਈ।
ਠੀਕ ਆ ਵੀਰੇ, ਠੀਕ ਆ ਵੀਰੇ।
ਅਗਲੇ ਦਾ ਮਨ ਖੁਸ਼ ਹੋ ਜਾਂਦਾ ਲੈ ਕੇ ਵੀ।
ਇਹਦਾ ਫਿਰ ਇੱਕ ਪੰਜ ਚੋਂ ਮਾਨਤਾਨ ਹੋ ਜੂ ਹਨਾ।
ਮੌਕੇ ਤੇ ਮਾਨਤਾਨ ਕਰ ਦਿਆਂਗੇ ਆਪਾਂ, ਜਮਾਂ ਜਾਇਜ਼ ਰੇਟ ਪਾਇਆ।
ਓਕੇ ਠੀਕ ਆ,
ਉਹਦਾ 1.15, ਇਹਦਾ 98,000। ਜੇ ਕੋਈ ਬੰਦਾ ਚਾਹੁੰਦਾ ਕੋਈ ਕਿਸੇ ਦੇ ਭਾਵੇਂ 10 ਪਿੰਡਾਂ 'ਚ ਜਾਇਆ ਵੀ ਆਹ ਭਾਅ ਨਹੀਂ ਮਿਲਦਾ।
ਠੀਕ ਆ ਵੀਰੇ। ਹਾਂ ਮਿਲਦੀ ਨਹੀਂ, ਨਹੀਂ ਮਿਲਦੇ।
98 ਵਾਲਾ ਹੁਣ 1.5 ਲੱਖ ਤੋਂ ਘੱਟ ਕੋਈ ਮੁੱਲ ਨਹੀਂ ਕਰਦਾ।
ਠੀਕ ਆ। ਆਹ ਕੱਟੀ ਤਾਂ ਬਾਹਲੀ ਚੰਗੀ ਆ ਹਨਾ।
ਮੈਂ ਕਹਿੰਦਾ ਅੰਤੋਨੇਰੀ ਹੈ ਜਿਹਨੇ ਬਰੀਡ ਤਿਆਰ ਕਰਨੀ ਆ, ਉਧਰ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਆ ਤੇ ਸੀਵਨ ਵੀ ਬਹੁਤ ਚੰਗਾ ਉਹਨਾਂ ਦਾ ਉਧਰਲੇ ਸਾਣ ਦੀ ਆ।
ਆਹ ਦੇਖੋ ਜੀ, ਹਾਂ ਉਹ ਠੀਕ ਆ ਵੀਰੇ। ਬਾਕੀ ਦਾ ਵੀਰੇ ਯਾਰ ਜਿਹੜਾ ਸੀਮਨ ਆ ਨਾ ਉਧਰ ਲਵਾਉਂਦੇ ਹੀ ਚੰਗਾ ਗਾ। ਤੇ ਜਿਹੜੇ ਲక్ష్ਮੀ ਬਾਕੀ ਦੀ ਗੱਲ ਤੁਸੀਂ ਨਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਕਈ ਸਾਹਣ ਆਗੇ, ਐ ਨਹੀਂ ਪਤਾ ਵੀ ਕਿਹੜੇ ਦੀ ਆ ਹਨਾ ਇਹ।
ਹਾਂ, ਹਰਿਆਣੇ ਦਾ ਹਾਂ।
ਤੇ ਠੀਕ ਆ ਜੀ।
ਤੇ ਬਾਕੀ ਕੁਆਲਿਟੀ ਸਾਹਮਣੇ ਆ ਤੁਹਾਡੇ।
ਕੁਆਲਿਟੀ ਸਾਹਮਣੇ, ਠੀਕ ਆ।
ਗਾਂ ਨੂੰ 2 ਲੱਖ ਦੀ ਝੋਟੀ ਬਣਨ ਵਾਲੀ ਆ ਪਹਿਲੀ ਝੋਟੀ।
ਨੰਬਰ ਫੇਰ ਬੋਲ ਦੇ ਰਾਜ।
ਨੰਬਰ ਵੀਰੇ 9876347016।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।